ਸਮੂਹ ਸਾਧ ਸੰਗਤ ਜੀ, ਬੜਾ ਦੁਰਲੱਭ ਕਹਿ ਲਈਏ ਪੋਸਟਰ ਮੇਰੇ ਕੋਲ ਸਾਂਭਿਆ ਪਿਆ ਸੀ, ਜਿਹੜਾ ਮੈਂ ਐਤਕੀ ਇੰਡੀਆ ਫੇਰੀ ਦੌਰਾਨ ਵਾਪਸ ਲੈ ਕੇ ਆਇਆ ਇਟਲੀ ਨੂੰ। ਬੜਾ ਪੁਰਾਣਾ ਪੋਸਟਰ ਹੈ ਜੀ, ਸੰਨ ਉੱਨੀ ਸੌ ਸਤੱਤਰ ਦਾ। ਆਹ ਦੇਖੋ, ਪੜ੍ਹ ਸਕਦੇ ਹਾਂ, ਉਹਨਾਂ ਸਮਿਆਂ 'ਚ ਨਗਰ ਕੀਰਤਨ ਨੂੰ ਜਲੂਸ ਕਿਹਾ ਜਾਂਦਾ ਸੀ ਅਤੇ ਇਹ ਪੋਸਟਰ ਚੱਕ ਹਕੀਮ ਗੁਰਦੁਆਰਾ ਸਾਹਿਬ ਵੱਲੋਂ ਲਗਾਏ ਗਏ ਸੀ। ਦੇਖੋ ਭੈਣੋ ਅਤੇ ਭਰਾਵੋ, ਆਪ ਜੀ ਨੂੰ ਇਹ ਜਾਣ ਕੇ ਅਤਿਅੰਤ ਖੁਸ਼ੀ ਹੋਵੇਗੀ ਕਿ ਜਗਤ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਵਸ ਦਿਨ ਚਾਰ ਫਰਵਰੀ ਉੱਨੀ ਸੌ ਸਤੱਤਰ ਨੂੰ ਸ਼੍ਰੀ ਗੁਰੂ ਰਵਿਦਾਸ ਮੰਦਰ, ਸ਼੍ਰੀ ਗੁਰੂ ਰਵਿਦਾਸ ਪੁਰੀ, ਚੱਕ ਹਕੀਮ, ਜੀਟੀ ਰੋਡ, ਫਗਵਾੜਾ ਵਿਖੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਤੇ ਬਾਕੀ ਸਾਰਾ ਪੋਸਟਰ ਦੇਖੋ ਤੁਸੀਂ। ਇਹ ਸ਼ਬਦ ਹੈ ਗੁਰੂ ਜੀ ਦਾ ਵਿੱਚ ਖਾਸ ਨੋਟ, ਜਿਹੜਾ ਕਿ ਪਹਿਲਾਂ ਤੋਂ ਹੀ ਲਿਖਦੇ ਆਉਂਦੇ ਆ। ਅਤੇ ਇਹ ਪ੍ਰੋਗਰਾਮ ਦੀ ਦੱਸਿਆ ਕਿ ਮਿਤੀ ਦੋ ਦੋ ਸਤੱਤਰ ਦਿਨ ਬੁੱਧਵਾਰ ਨੂੰ ਜਲੂਸ ਕੱਢਿਆ ਜਾਵੇਗਾ। ਜਲੂਸ ਫਗਵਾੜਾ, ਗੁਰਾਇਆ, ਫਿਲੌਰ, ਮੌ, ਮੀਆਂਵਾਲ, ਖੋਖੇਵਾਲ, ਪੁਆਧੜੇ, ਤਲਵਨ, ਨੂਰਮਹਿਲ, ਜੰਡਿਆਲਾ ਤੋਂ ਬੂਟਾ ਮੰਡੀ ਹੁੰਦਾ ਹੋਇਆ ਹੁੰਦਾ ਹੋਇਆ ਵਾਪਸ ਸ਼੍ਰੀ ਗੁਰੂ ਰਵਿਦਾਸ ਮੰਦਰ, ਸ਼੍ਰੀ ਗੁਰੂ ਰਵਿਦਾਸ ਪੁਰੀ ਜੀ, ਜੀਟੀ ਰੋਡ, ਫਗਵਾੜਾ ਵਿਖੇ ਪੁੱਜੇਗਾ। ਦੋ ਦੋ ਸਤੱਤਰ ਨੂੰ ਅਖੰਡ ਪਾਠ ਆਰੰਭ ਕੀਤਾ ਜਾਵੇਗਾ ਅਤੇ ਚਾਰ ਦੋ ਸਤੱਤਰ ਨੂੰ ਭੋਗ ਪਾਇਆ ਜਾਵੇਗਾ। ਇਸ ਤੋਂ ਉਪਰੰਤ ਨਗਰ ਕੀ ਉਪਰੰਤ ਕੀਰਤਨ ਰਾਹੀਂ ਦੀਵਾਨ ਸਜਾਇਆ ਜਾਵੇਗਾ। ਇੱਕ ਦੋ ਸਤੱਤਰ ਨੂੰ ਭੋਗ ਤੋਂ ਬਾਅਦ ਤਲਾਂ ਦਾ ਟੱਪਾ ਲਾਇਆ ਜਾਵੇਗਾ। ਆਹ ਸਿੰਗਰਾਂ ਦੇ ਨਾਂ ਆ ਸੰਗੀਤਕਾਰ: ਬੀਬੀ ਹਰਬੰਸ ਕੌਰ, ਕਿਰਨ ਰੇਡੀਓ ਆਰਟਿਸਟ, ਉਜਾਗਰ ਸਿੰਘ ਮਲੋਰਾ ਰੇਡੀਓ ਸਿੰਗਰ, ਪਿਆਰਾ ਸਿੰਘ ਪੰਛੀ ਐਚ ਐਮ ਬੀ ਸਿੰਗਰ, ਗੁਰਦੇਵ ਚੰਦ ਮੈਂਬਰ ਜ਼ਿਲ੍ਹਾ ਪ੍ਰੀਸ਼ਦ, Pyara Lal president block youth Congress committee, Noormahal Adi Chand sarpanch Chak Hakim Nandu Seth Nandu Ram. Akhand Path ਦੀ ਸਾਰੀ ਸੇਵਾ ਸ਼੍ਰੀ ਰਾਮ ਪ੍ਰਕਾਸ਼ ਪਾਲ ਯੂਕੇ ਨਿਵਾਸੀ ਕਰ ਰਹੇ ਹਨ। ਇਸ ਤੋਂ ਇਲਾਵਾ ਬਾਕੀ ਦੀ ਬਹੁਤ ਸਾਰੀ ਰਕਮ ਹੋਰ ਵੀ ਮੈਂਬਰ ਖਰਚ ਕਰ ਰਹੇ ਹਨ। ਸੰਗਤ ਦੀ ਸੇਵਾ ਵਿੱਚ ਸੇਠ ਨੰਦੂ ਰਾਮ, ਨਿਰਮਲ ਦਾਸ ਮਹੇ, ਗੁਰਦੇਵ ਚੰਦ ਮਹੇ, ਸੁਖ ਰਾਮ, ਰਾਮ ਪ੍ਰਕਾਸ਼ ਪਾਸ। ਸੋ ਇਹ ਪੋਸਟਰ ਹੈ ਜੀ। ਮੈਨੂੰ ਇੰਨਾ ਪਤਾ ਕਿ ਸੇਠ ਨੰਦੂ ਰਾਮ ਜੀ ਉਦੋਂ ਇਸ ਗੁਰੂ ਘਰ ਦੇ ਪ੍ਰਧਾਨ ਹੁੰਦੇ ਸੀ। ਉਹਨਾਂ ਦਾ ਲੜਕਾ ਸੁਖਰਾਮ ਬਾਅਦ 'ਚ ਉਹ ਰਹੇ ਪ੍ਰਧਾਨ। ਉਹਨਾਂ ਨੂੰ ਮੇਰੀ ਉਹਨਾਂ ਨਾਲ ਮੇਰੀ ਕਾਫੀ ਮੁਲਾਕਾਤ ਹੁੰਦੀ ਰਹੀ ਆ। ਫਗਵਾੜਾ ਚੱਕ ਹਕੀਮ ਜੀ ਟੀ ਰੋਡ 'ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦੇ ਨਾਲ ਹੀ ਕੋਠੀ ਹੁੰਦੀ ਸੀ। ਉਸ ਕੋਠੀ ਵਿੱਚ ਕਾਫੀ ਵਿਚਾਰਾਂ ਵਟਾਂਦਰਾ ਹੁੰਦੀਆਂ ਰਹੀਆਂ ਮੇਰੀਆਂ ਸ਼੍ਰੀ ਸੁਖਰਾਮ ਜੀ ਨਾਲ। ਸੁਖਰਾਮ ਪਾਲ ਇਹ ਖੂਹ 'ਤੇ ਰਹਿੰਦੇ ਸੀ, ਮਨਸੂਰਪੁਰ ਪਿੰਡ ਇਹਨਾਂ ਦਾ, ਅੱਟੀ ਦੇ ਨੇੜੇ, ਅਤੇ ਬਹੁਤ ਅੱਛੇ ਬੰਦੇ ਸੀ। ਹੁਣ ਇਹਨਾਂ ਦਾ ਲੜਕਾ ਸੁਖਰਾਮ ਦਾ ਇੰਗਲੈਂਡ, ਦੋ ਲੜਕੇ ਇੰਗਲੈਂਡ 'ਚ ਹੈ ਅਤੇ ਇੱਕ ਲੜਕੀ ਇਹਨਾਂ ਦੀ ਸੁਖਰਾਮ ਜੀ ਦੀ ਸਾਡੀ ਭੂਆ ਦੀ ਨੂੰਹ ਆ, ਬਿਰਕਾਂ 'ਚ ਹੈ। ਸੋ ਇਹ ਪੋਸਟਰ ਸਾਂਭਿਆ ਹੋਇਆ ਉੱਨੀ ਸੌ ਸਤੱਤਰ ਦਾ, ਅਤੇ ਤੁਸੀਂ ਦੇਖ ਸਕਦੇ ਹੋ ਉਦੋਂ ਪ੍ਰਿੰਟਿੰਗ ਪ੍ਰੈਸ ਰਾਹੀਂ ਕਿੱਦਾਂ ਬਲਾਕ ਤਿਆਰ ਕਰਕੇ ਫੋਟੋ ਬਣਾਈ ਜਾਂਦੀ ਸੀ। ਉੱਨੀ ਸੌ ਸਤੱਤਰ ਦਾ ਪੋਸਟਰ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗਾ ਹੋਵੇਗਾ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।